ਕੱਲ੍ਹ ਸ਼ਾਮੀ ਪੰਜ ਕੁ ਵਜੇ ਜਿਹੜੇ ਕਪੂਰਥਲਾ ਦੇ ਵਿੱਚ ਇੱਕ ਥੋੜ੍ਹੀ ਜਿਹੀ ਸੈਂਸਿਟਿਵ ਜਿਹੜਾ ਸੀਗਾ ਉਹ ਕ੍ਰਾਈਮ ਹੋਇਆ ਸੀਗਾ, ਜਿਹਦੇ ਵਿੱਚ ਇੱਕ ਮਨਦੀਪ ਕੌਰ ਜਿਹੜੀ ਲੇਡੀ ਸੀਗੀ, ਬਾਈਪਾਸ 'ਤੇ ਜਾ ਰਹੀ ਸੀਗੀ, ਇਹਨੂੰ ਦੋ ਮੋਟਰਸਾਈਕਲ ਤੇ ਮੁੰਡੇ ਆਏ ਜਿਨ੍ਹਾਂ ਨੇ ਫਾਇਰ ਕੀਤਾ ਔਰ ਇਹਨਾਂ ਦੇ ਲੈਗ ਦੇ ਵਿੱਚ ਜਿਹੜੀ ਸੀਗੀ ਫਾਇਰ ਲੱਗਾ ਔਰ ਇਸ ਤੋਂ ਬਾਅਦ 'ਚ ਇਹਨਾਂ ਨੂੰ ਇੰਜਰਡ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਲੈ ਕੇ ਜਾਇਆ ਗਿਆ। ਇਸ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਨੇ ਐਕਟ ਕਰਦੇ ਹੋਏ ਇਮੀਡੀਏਟਲੀ ਜਿਹੜੀ ਹੈ ਤਿੰਨ ਸੌ ਤੇਤੀ ਨੰਬਰ ਐਫ ਆਈ ਆਰ ਜਿਹੜੀ ਥਾਣਾ ਸਿਟੀ ਦੇ ਵਿੱਚ ਦਰਜ ਕੀਤੀ ਤਿੰਨ ਸੌ ਸੱਤ ਦੇ ਤਹਿਤ, ਔਰ ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨਾਲ ਉਹਨਾਂ ਸੈਂਸਿਟੀਵਿਟੀ ਆਫ the case ਵੇਖਦੇ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ ਕਪੂਰਥਲਾ ਸ਼ੀਤਲ ਜੀ, ਇਹਨਾਂ ਦੇ ਥੱਲੇ ਔਰ ਨਾਹਰ ਦੀ ਟੀਮ ਔਰ ਸੀਆਈਏ ਦੀ ਟੀਮ ਲਾ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ ਪੰਜਾਂ ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਇਹ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ, ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ ਜਿਹਦੇ ਉੱਤੇ ਆਲਰੇਡੀ ਅੱਠ ਮੁਕੱਦਮੇ ਦਰਜ ਨੇ। ਸੂਰਜ ਥਾਪਾ ਅਹ ਥਾਪਰ ਵ- ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ ਸੀ ਔਰ ਇਹ ਜਿਹਦੇ ਕੋਲ ਵੈਪਨ ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ ਤਿੰਨ ਸੌ ਉਨਾਸੀ ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਹੈ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਉਹ ਏਜ ਹੈਗੀ ਆ, ਉਹ ਮਤਲਬ ਆਲਮੋਸਟ ਵੀਹ ਤੋਂ ਲੈ ਕੇ ਸਤਾਈ ਸਾਲ ਦੇ ਵਿੱਚ।
ਸਰ, ਲੇਡੀਜ਼ ਨਾਲ ਕੀ ਸੀ ਇਹਦਾ ਮਾਮਲਾ ਜਿਹੜਾ ਫਾਇਰ ਕੀਤਾ ਉਹਨੇ?
ਇਹਨਾਂ ਦੀ ਜਿਹੜੀ ਸੂਰਜ ਥਾਪਰ ਸੀਗਾ ਔਰ ਜਿਹੜੇ ਹੁੰਦੀ, ਇਹ ਆਪਸ ਦੇ ਵਿੱਚ ਨੋਨ ਸੀਗੇ ਇੱਕ ਦੂਜੇ ਨੂੰ ਔਰ ਇਹਨਾਂ ਦੀ ਕੋਈ ਪਰਸਨਲੀ ਐਨਮਿਟੀ ਸੀਗੀ, ਜਿਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਹੈ ਕਦਮ ਚੁੱਕਿਆ।
ਸਰ, ਲੇਡੀਜ਼ ਦਾ ਕਹਿਣਾ ਕਿ ਤਿੰਨ ਜਾਣੇ ਸੀਗੇ ਤੇ ਜਿਹੜੇ ਦੋ ਹੁਣ ਹੋਰ ਪਾਏ ਗਏ ਆ, ਉਹ ਉਹਨਾਂ ਦੀ ਤਾਰ ਕਿੱਦਾਂ ਜੁੜ ਰਹੀ ਇਹਨਾਂ ਨਾਲ?
ਦੇਖੋ, ਅਹ ਕੋਈ ਨਾ ਕੋਈ ਜਦੋਂ ਕੋਈ ਕ੍ਰਾਈਮ ਹੁੰਦਾ, ਕੋਈ ਨਾ ਕੋਈ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ, ਕੋਈ ਨਾ ਕੋਈ ਉਹਨਾਂ ਨੂੰ ਲੌਜਿਸਟਿਕ ਸਪੋਰਟ ਦਿੰਦਾ, ਕੋਈ ਨਾ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦਿੰਦਾ। ਸੋ ਇਨਵੈਸਟੀਗੇਸ਼ਨ ਦੌਰਾਨ ਜਿਹਦਾ ਜਿੰਨਾ ਜਿੰਨਾ ਰੋਲ ਹੁੰਦਾ ਆ, ਜੇ ਕਨਸਪੀਰੈਂਸੀ ਕਰਕੇ ਜਾਂ ਕੋਈ ਕਾਮਨ ਇੰਟੈਂਸ਼ਨ ਜਾਂ ਕਾਮਨ ਆਬਜੈਕਟਿਵ ਦੇ ਲਈ ਉਹ ਕੰਮ ਕਰਦੇ ਆ, ਤਾਂ ਉਹ ਕਾਨੂੰਨ ਵਿੱਚ ਪ੍ਰਾਵਧਾਨ ਹੈਗਾ, ਉਹਦੇ ਮੁਤਾਬਕ ਜਿਹੜਾ ਹੈਗਾ ਸੈਕਸ਼ਨ ਲਾ ਕੇ ਜਿਹੜੇ ਹੈਗੇ ਆ ਉਹਨਾਂ ਮੁਤਾਬਕ ਜਿਹੜੀ ਹੈ ਕਾਰਵਾਈ ਕੀਤੀ। ਇਹਦੇ ਵਿੱਚ ਇੱਕ ਦੋਸ਼ੀ ਹੈਗਾ ਅਹ, ਦੇਵਦਰਸ਼ਨ ਉਰਫ ਚਾਰੂ ਹੈਗਾ ਆ, then ਦੂਸਰਾ ਜਿਹੜਾ ਸੂਰਜ ਕੁਮਾਰ ਆ ਜਿਹਨੇ ਫਾਇਰ ਸ਼ਾਟ ਜਿਹੜਾ ਕੀਤਾ ਸੀ, ਉਹਦੇ ਨਾਲ ਇੱਕ ਕ੍ਰਿਸ਼ ਲਾਹੌਰੀਆ, ਹਰਮਨਦੀਪ ਸਿੰਘ ਔਰ ਜਿਹੜਾ ਅਨਮੋਲ ਕੁਮਾਰ ਹੈਗਾ। ਜਿਹੜਾ ਦੇਵਦਰਸ਼ਨ ਹੈਗਾ, ਇਹਦੇ ਉੱਤੇ ਆਲਰੇਡੀ ਪਹਿਲਾਂ ਅੱਠ ਮੁਕੱਦਮੇ ਦਰਜ ਹੈ ਇਹਦੇ ਕ੍ਰਿਮੀਨਲ, ਔਰ ਇਹਦੇ ਵਿੱਚ ਜਿਹੜਾ ਕ੍ਰਿਸ਼ ਲਾਹੌਰੀਆ ਹੈਗਾ, ਉਹਦੇ ਉੱਤੇ ਵੀ ਜਿਹੜਾ ਹੈਗਾ ਅਹ ਲੁੱਟਾਂ ਖੋਹਾਂ ਦਾ ਜਿਹੜਾ ਇੱਕ ਪਰਚਾ ਪਹਿਲਾਂ ਹੀ ਮੁਕੱਦਮਾ ਦਰਜ ਹੈ ਜੀ ਥਾਣੇ ਕਪੂਰਥਲਾ ਦੇ ਵਿੱਚ, ਸਿਟੀ ਦੇ ਵਿੱਚ।
ਸਰ, ਕੋਈ ਵਜ੍ਹਾ ਕੀ, ਕੋਈ ਰੰਜਿਸ਼ ਸੀ ਪੁਰਾਣੀ ਕੋਈ ਇਸ ਤਰ੍ਹਾਂ?
ਪੰਜ ਅਹ ਇਹ ਇੱਕ ਦੂਜੇ ਨੂੰ ਨੋਨ ਸੀਗੇ, ਉਹਦੇ ਵਿੱਚ ਕੋਈ ਇਹਨਾਂ ਦੀ ਸੀਗੀ ਪਰਸਨਲ ਐਨਮਿਟੀ ਸੀਗੀ, ਜਿਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਇਹ ਕੀਤਾ।
ਸਰ, ਇਹ ਪੰਜਾਬ ਵਿੱਚੋਂ ਮੇਨ ਦੋਸ਼ੀ ਕਿਹੜਾ ਸੀ ਜਿਹੜੀ ਜਿਹਦੇ ਨਾਲ ਉਹਦੀ ਅਟੈਚਮੈਂਟ ਸੀਗੀ?
ਮੇਨ ਦੋਸ਼ੀ ਇਹਦੇ ਵਿੱਚ ਸੂਰਜ ਥਾਪਾ ਹੈ, ਥਾਪਾ।
ਇਹਦੇ ਨਾਲ ਉਹ ਲੇਡੀ ਦੀ ਅਟੈਚਮੈਂਟ ਪੁਰਾਣੀ ਜਿਹੜੀ ਪਹਿਲਾਂ?
ਜੋ ਇਹਨਾਂ ਦੀ ਆਪਸ 'ਚ ਹੁਣ ਤੱਕ ਸਾਡੀ ਤਫਤੀਸ਼ ਆਇਆ, ਉਹ ਇਹੀ ਹੈ ਕਿ ਇਹਨਾਂ ਨੂੰ ਨੋਨ ਸੀਗੇ ਇੱਕ ਦੂਜੇ ਦੇ, ਬਾਕੀ ਕੀ ਹੈ।
ਤੁਸੀਂ ਦੇਖ ਰਹੇ ਹੋ Star News Punjabi.